ਬਾਰੇ ਗੱਲ ਕਰਾਂਗੇ ਤਾਂ ਜਦੋਂ ਆਪਾਂ ਹੈਜ਼ ਤੇ have ਨੂੰ ਯੂਜ਼ ਕੀਤਾ ਹੈ ਪ੍ਰੈਜ਼ੈਂਟ ਟੈਂਸ ਦੇ ਵਿੱਚ, ਵਰਤਮਾਨ ਦੇ ਵਿੱਚ ਕੋਈ ਵਾਕ ਵਿੱਚ ਦੱਸਣ ਲਈ ਵੀ ਕਿਸੇ ਕੋਲੇ ਕੋਈ ਚੀਜ਼ ਹੈਗੀ ਹੈ, ਤਾਂ ਜਦ ਤੁਸੀਂ ਇਸੇ ਪ੍ਰੈਜ਼ੈਂਟ ਤੋਂ ਬਾਅਦ ਪਾਸਟ ਦੇ ਵਿੱਚ ਚਲੇ ਜਾਂਦੇ ਹੋ, ਜਦੋਂ ਕਿ ਆਪਾਂ ਕਹਿੰਦੇ ਆ ਕਿ ਕੋਈ ਚੀਜ਼ ਕਿਸੇ ਕੋਲੇ ਸੀ, ਤਾਂ ਉੱਥੇ ਆਪਾਂ ਹੈਜ਼ have ਦੋਵਾਂ ਦੀ ਜਗ੍ਹਾ ਤੇ ਲਗਾ ਦਿੰਦੇ ਆ ਹੈਡ। ਤਾਂ ਰੂਲ ਬਣ ਜਾਂਦਾ ਇਹਦੇ ਵਿੱਚ ਕੀ? Subject plus had plus object। ਤਾਂ ਸਬਜੈਕਟ ਇੱਥੇ ਤੁਹਾਡੇ ਲਈ ਸਿੰਗੂਲਰ ਵੀ ਹੋ ਸਕਦਾ ਹੈ, ਜਿਹੜਾ ਨਾਉਨ ਹੈ ਉਹ ਪਲੂਰਲ ਵੀ ਹੋ ਸਕਦਾ ਹੈ, ਤੇ ਦੋਵਾਂ ਦੇ ਨਾਲ ਹੀ ਜਿਹੜਾ ਯੂਜ਼ ਕੀਤਾ ਜਾਵੇਗਾ ਉਹ ਹੋਵੇਗਾ ਹੈਡ ਪਲੱਸ ਕਿਹੜੀ ਚੀਜ਼ ਉਹਨਾਂ ਕੋਲ ਹੈ ਉਸ ਬਾਰੇ ਦੱਸਿਆ ਜਾਊਗਾ। ਐਗਜ਼ਾਮਪਲ ਆਪਾਂ ਇੱਥੇ ਲੈ ਸਕਦੇ ਹਾਂ, ਜਿਵੇਂ ਆਪਾਂ ਕਹਿ ਸਕਦੇ ਹਾਂ ਕਿ ਮੇਰੇ ਕੋਲੇ ਪਹਿਲਾਂ ਸੈਮਸੰਗ ਦਾ ਨੋਟ ਫੋਨ ਸੀਗਾ। ਆਈ ਸੀਗਾ ਮਤਲਬ ਇਹ ਤਾਂ ਹੈਡ ਕੀ ਸੀਗਾ? A Samsung Note phone. ਠੀਕ ਹੈ ਜੀ। ਇਦਾਂ ਹੀ ਤੁਸੀਂ ਇੱਥੇ ਇਹ ਪਲੂਰਲ ਦੇ ਨਾਲ ਬਣੀ ਹੈ, ਤੁਸੀਂ ਸਿੰਗੂਲਰ ਦੀ ਐਗਜ਼ਾਮਪਲ ਵੀ ਲੈ ਸਕਦੇ ਆ। ਜਿਵੇਂ ਆਪਾਂ ਕਹਿ ਸਕਦੇ ਹਾਂ ਕਿ ਮਾਈ ਕੰਪਨੀ, ਜਿੱਥੇ ਆਪਾਂ ਕੰਮ ਕਰਦੇ ਹਾਂ, ਕਿ ਮੇਰੀ ਕੰਪਨੀ ਕੋਲੇ ਕੀ ਸੀ ਪਹਿਲਾਂ? ਮੰਨ ਲਓ ਉਹਨਾਂ ਕੋਲੇ 10 ਬ੍ਰਾਂਚੇਸ ਸੀਗੀਆਂ, ਬਟ ਹੁਣ 9 ਨੇ ਜਾਂ 9 ਤੋਂ ਵੀ ਘੱਟ ਹੈ, ਤਾਂ ਮਾਈ ਕੰਪਨੀ ਜਾਂ ਵੱਧ ਚੁੱਕੀਆਂ ਨੇ, ਪਰ ਪਹਿਲਾਂ ਦੀ ਗੱਲ ਸੀ ਹੈਗੀ, ਤਾਂ ਮਾਈ ਕੰਪਨੀ ਹੈਡ ਕੀ ਸੀਗੇ ਉਹਨਾਂ ਕੋਲੇ? 10 ਬ੍ਰਾਂਚੇਸ। ਮੰਨ ਲਓ ਕਿ ਇੱਥੇ ਅਸੀਂ ਕਹਿੰਦੇ ਪੰਜਾਬ ਦੇ ਵਿੱਚ, ਤਾਂ ਇਨ ਪੰਜਾਬ। ਇੱਥੇ ਆਪਾਂ ਯੂਜ਼ ਕੀਤੀ ਹੈ ਦੋਵਾਂ ਵਿੱਚ ਹੈਡ ਦੀ। ਹੈਡ ਦੀ ਯੂਜ਼ ਤਾਂ ਕੀਤੀ ਗਈ ਹੈ ਕਿਉਂਕਿ ਇੱਥੇ ਕਿਸੇ ਕੋਲੇ ਜੋ ਵੀ ਸਬਜੈਕਟ ਆ ਤੁਹਾਡਾ, ਉਸ ਕੋਲੇ ਜਿਹੜੇ ਚੀਜ਼ ਹੋਣ ਦੀ ਗੱਲ ਕੀਤੀ ਜਾ ਰਹੀ ਹੈ, ਉਹ ਚੀਜ਼ ਉਸ ਕੋਲੇ ਹੁੰਦੀ ਸੀ। ਬਟ ਜਦੋਂ ਇਹੀ ਆਪਾਂ ਪ੍ਰੈਜ਼ੈਂਟ ਵਿੱਚ ਗੱਲ ਕਰਦੇ ਹਾਂ ਕਿ ਉਹਦੇ ਕੋਲੇ ਇਹ ਚੀਜ਼ ਹੈ, ਤਾਂ ਆਪਾਂ ਉੱਥੇ ਯੂਜ਼ ਕਰਦੇ ਹਾਂ ਹੈਜ਼ ਜਾਂ have the, depending on ਦੀ ਤੁਹਾਡਾ ਸਬਜੈਕਟ ਹੈ ਸਿੰਗੂਲਰ ਹੈ ਜਾਂ ਪਲੂਰਲ। ਬਟ ਇਹੀ ਸੇਮ ਰੂਲ ਹੈ ਜਿਹੜਾ ਹੈਜ਼ ਦੀ ਜਗ੍ਹਾ ਤੇ ਆਪਾਂ ਹੈਡ ਲਗਾ ਲਾਂਗੇ ਜਦੋਂ ਇਹ ਆਪਾਂ ਗੱਲ ਕਰ ਰਹੇ ਹਾਂ ਪਾਸਟ ਟੈਂਸ ਦੀ। ਇਦਾਂ ਦੀ ਤੁਸੀਂ ਹੋਰ ਚਾਹੁੰਦੇ ਹੋ ਵੀ ਤੁਹਾਡੇ ਲਈ ਵੀਡੀਓਜ਼ ਲੈ ਕੇ ਆਈਏ, ਤਾਂ ਸਾਡੇ ਚੈਨਲ ਨੂੰ ਲਾਈਕ ਕਰੋ ਅਤੇ ਸ਼ੇਅਰ ਕਰੋ ਵੱਧ ਤੋਂ ਵੱਧ ਉਹਨਾਂ ਲੋਕਾਂ ਨਾਲ ਜਿਹਨਾਂ ਨੂੰ English.